ਇਸ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤਾਂ ਜੋ ਇਹਨਾਂ ਬਜ਼ੁਰਗ ਮਹਿਲਾਵਾਂ ਦੀ ਮਦਦ ਹੋ ਸਕੇ। ਧਾਰੀਵਾਲ ਪਿੰਡ ਸੋਹਲ ਵਿਖੇ ਮਕਾਨ ਦੀ ਛੱਤ ਡਿੱਗਣ ਦੇ ਨਾਲ ਇੱਕ ਮਹਿਲਾ ਛੱਤ ਦੇ ਥੱਲੇ ਆਉਣ ਨਾਲ ਹੋਈ ਜ਼ਖਮੀ। ਧਾਰੀਵਾਲ ਪਿੰਡ ਸੋਹਲ ਵਿਖੇ ਪੱਤੀ ਬੋਰੀਆਂ ਦੇ ਵਿੱਚ ਇੱਕ ਮਕਾਨ ਦੀ ਛੱਤ ਡਿੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਦਿੰਦੇ ਹੋਏ ਕੁਲਪ੍ਰੀਤ ਕੌਰ ਨੇ ਦੱਸਿਆ ਕਿ ਮੇਰੀ ਮਾਤਾ ਬਲਜੀਤ ਕੌਰ ਜੋ ਸੁਣ ਨਹੀਂ ਸਕਦੇ, ਜੋ ਬੋਲ ਨਹੀਂ ਸਕਦੇ ਅਤੇ ਮੇਰੀ ਦਾਦੀ ਸ਼ਿੰਦੋ ਦੋ ਘਰ ਵਿੱਚ ਇਕੱਲੀਆਂ ਰਹਿੰਦੀਆਂ ਹਨ ਅਤੇ ਘਰ ਦੀ ਹਾਲਤ ਬਹੁਤ ਖਸਤਾ ਹੈ। ਬੀਤੇ 2 ਦਿਨ ਪਹਿਲਾਂ ਮੇਰੀ ਮੰਮੀ ਬਲਜੀਤ ਕੌਰ ਜੋ ਕਮਰੇ ਵਿੱਚ ਸੁੱਤੀ ਹੋਈ ਸੀ ਤਾਂ ਅਚਾਨਕ ਤੜਕਸਾਰ ਸਵੇਰੇ 3:30 ਵਜੇ ਦੇ ਕਰੀਬ ਛੱਤ ਡਿੱਗਣ ਦੇ ਨਾਲ ਉਹ ਛੱਤ ਥੱਲੇ ਆ ਗਈ ਅਤੇ ਲੋਕਾਂ ਨੇ ਛੱਤ ਡਿੱਗਣ ਦੀ ਆਵਾਜ਼ ਸੁਣ ਕੇ ਮੇਰੀ ਮੰਮੀ ਨੂੰ ਬਹੁਤ ਮੁਸ਼ਕਲ ਦੇ ਨਾਲ ਮਲਬੇ ਦੇ ਹੇਠੋਂ ਕੱਢਿਆ, ਜਿਸ ਨਾਲ ਉਹ ਜ਼ਖਮੀ ਹੋ ਗਏ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਅੱਧੀ ਅਤੇ ਭਰਾ ਦੀ ਮੌਤ ਹੋ ਚੁੱਕੀ ਹੈ ਅਤੇ ਘਰ ਵਿੱਚ ਕਮਾਉਣ ਵਾਲਾ ਕੋਈ ਨਹੀਂ ਹੈ ਅਤੇ ਮੈਂ ਵੀ ਵਿਆਹੀ ਹੋਈ ਹਾਂ ਤੇ ਆਪਣੇ ਸਹੁਰੇ ਪਰਿਵਾਰ ਘਰ ਰਹਿੰਦੀ ਹਾਂ ਅਤੇ ਘਰ ਦੀ ਹਾਲਤ ਵੀ ਬਹੁਤ ਖਸਤਾ ਹੈ ਤੇ ਹੁਣ ਦੂਸਰੇ ਕਮਰੇ ਦੀ ਛੱਤ ਵੀ ਡਿੱਗਣ ਵਾਲੀ ਹੈ, ਜਿਸ ਦੇ ਥੱਲੇ ਅਸੀਂ ਬੱਲੀਆਂ ਪਾ ਕੇ ਗੁਜ਼ਾਰਾ ਕਰ ਰਹੇ ਹਾਂ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਬਜ਼ੁਰਗ ਮਹਿਲਾ ਸ਼ਿੰਦੋ ਨੇ ਦੱਸਿਆ ਕਿ ਜੋ ਬੁਢਾਪਾ ਪੈਨਸ਼ਨ ਮਿਲਦੀ ਹੈ, ਉਸ ਨਾਲ ਅਸੀਂ ਬਹੁਤ ਮੁਸ਼ਕਲ ਨਾਲ ਗੁਜ਼ਾਰਾ ਕਰਦੇ ਹਾਂ। ਉਹਨਾਂ ਨੇ ਸਮਾਜ ਸੇਵੀ ਸੰਸਥਾਵਾਂ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਸਾਡੀ ਮਦਦ ਕੀਤੀ ਜਾਵੇ। ਤੁਹਾਨੂੰ ਦੱਸ ਦਈਏ ਕਿ ਇਹ ਪਿੰਡ ਸੋਹਲ ਦੀ ਖਬਰ ਹੈ, ਪੱਤੀ ਬੋਰੀਆਂ ਦੀ, ਜਿੱਥੇ ਇੱਕ ਬਜ਼ੁਰਗ ਮਹਿਲਾ ਤੇ ਉਸ ਦੀ ਸੱਸ ਬਜ਼ੁਰਗ ਰਹਿ ਰਹੇ ਹਨ ਅਤੇ ਘਰ ਵਿੱਚ ਕੋਈ ਕਮਾਉਣ ਵਾਲਾ ਨਹੀਂ ਹੈ। ਦੋਨੋਂ ਇਕੱਲੀਆਂ ਰਹਿੰਦੀਆਂ ਹਨ ਅਤੇ ਜੋ ਬਜ਼ੁਰਗ ਦੇ ਸੱਟ ਲੱਗੀ ਹੈ, ਉਹ ਨਾ ਸੁਣ ਸਕਦੇ ਹਨ ਅਤੇ ਨਾ ਬੋਲ ਸਕਦੇ ਹਨ। ਸਾਡੇ ਚੈਨਲ ਵੱਲੋਂ ਵੀ ਪ੍ਰਸ਼ਾਸਨ ਨੂੰ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਹੈ ਕਿ ਇਹਨਾਂ ਬਜ਼ੁਰਗ ਮਹਿਲਾਵਾਂ ਦੀ ਜ਼ਰੂਰ ਮਦਦ ਕੀਤੀ ਜਾਵੇ।
ਮੇਰਾ ਨਾਂ ਕੁਲਪ੍ਰੀਤ ਆ, ਮੈਂ ਆਪਣਾ ਗੁਰਦਾਸਪੁਰ ਦੀ ਰਹਿਣ ਵਾਲੀ ਆ, ਨਾਂ ਪਿੰਡ ਮੇਰਾ ਸੋਹਲ ਆ। ਵੀਰੇ, ਬੀਤੇ 2 ਦਿਨ ਪਹਿਲਾਂ ਹੀ ਰਾਤ 3:30 ਦੇ ਕਰੀਬ ਮਨੇਰੇ ਇਹਨਾਂ ਦੇ ਉੱਪਰ ਛੱਤ ਡਿੱਗ ਗਈ ਸੀਗੀ ਮੀਂਹ ਦੇ ਕਰਕੇ। ਤੇ ਫਿਰ ਸਾਡਾ ਆਂਢ ਗੁਆਂਢ ਜਦੋਂ ਛੱਤ ਡਿੱਗੀ ਹੈ, ਫਿਰ ਨਾਲ ਦੀ ਨਾਲ ਹੀ ਸਾਡੇ ਆਂਢ ਗੁਆਂਢ ਨੇ ਆਣ ਕੇ ਕਿ ਇਹਨਾਂ ਨੂੰ ਕੱਢਿਆ ਏ ਉੱਥੋਂ, ਕਿ ਟੈਲਾਂ ਟੂਲਾਂ ਜੋ ਵੀ ਹੈ ਸਾਰਾ ਉੱਤੇ ਡਿੱਗ ਗਿਆ ਲੈਂਟਰ ਇਹਨਾਂ ਦੇ ਆਣ ਕੇ।
ਇਹ ਰਾਤ ਅੰਦਰ ਸੁੱਤੇ ਦੇ ਸੀਗੇ?
ਹਾਂਜੀ, ਇਹ ਸੁੱਤੇ ਸੀਗੇ ਮਨੇਰ ਦੇ ਟਾਈਮ।
ਇਹਨਾਂ ਦੇ ਉੱਪਰ ਮਤਲਬ ਰਾਤ ਨੂੰ ਛੱਤ ਡਿੱਗੀ?
ਹਾਂਜੀ, ਛੱਤ ਡਿੱਗ ਗਈ ਸੀਗੀ।
ਫਿਰ?
ਤੇ ਸਾਡੇ ਸਿਰ ਤੇ ਕਮਾਉਣ ਵਾਲਾ ਕੋਈ ਨਹੀਂ ਹੈ ਕਿ ਜਿਹੜੇ ਮੇਰੇ ਫਾਦਰ ਸੀਗੇ ਉਹ ਵੀ ਐਕਸਪਾਇਰ ਹੋ ਗਏ ਆ, ਮੇਰੇ ਬ੍ਰਦਰ ਸੀਗੇ ਉਹਨਾਂ ਨੂੰ ਵੀ 3 ਸਾਲ ਪਹਿਲਾਂ ਦੀ ਡੈਥ ਹੋ ਗਈ ਆ। ਕਿ ਸਾਡੇ ਕਮਾਉਣ ਵਾਲਾ ਕੋਈ ਨਹੀਂ ਆ ਤੇ ਸਾਡੇ ਹੀ ਘਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ। ਤੇ ਹਾਂਜੀ, ਹਾਂਜੀ, ਇਹ ਇਕੱਲੇ ਹੀ ਸੁੱਤੇ ਸੀਗੇ।
ਇਹ ਘਰ 'ਚ ਇਕੱਲੇ ਰਹਿੰਦੇ ਸੀਗੇ? ਤੇ ਉਹਦੇ ਨਾਲ ਸੱਟ ਵਗੈਰਾ ਵੀ ਲੱਗੀ ਨਾਲ?
ਹਾਂਜੀ, ਸੱਟ ਲੱਗੀ ਹੋਈ ਇਹਨਾਂ ਦੇ।
ਇਹਦੀਆਂ ਸੱਟਾਂ ਲੱਗੀਆਂ ਨੇ?
ਹਾਂਜੀ, ਇਹ ਬੋਲ ਨਹੀਂ ਸਕਦੇ, ਨਾ ਹੀ ਬੋਲ ਸਕਦੇ, ਨਾ ਹੀ ਇਹ ਸੁਣ ਸਕਦੇ ਆ।
ਨਾ ਬੋਲ ਸਕਦੇ, ਨਾ ਸੁਣ ਸਕਦੇ।
ਹਾਂਜੀ, ਸਾਨੂੰ ਹੁਣ ਇਹ ਸਰਕਾਰ ਅੱਗੇ ਇਹੀ ਅਪੀਲ ਆ ਕਿ ਇਹਨਾਂ ਦੀ ਮਦਦ ਕੀਤੀ ਜਾਵੇ। ਬਾਕੀ ਸਾਡੇ ਇਧਰੋਂ ਵਾਲੇ ਪਾਸੇ ਤੋਂ ਕੋਈ ਵੀ ਨਹੀਂ ਆਇਆ, ਪੁੱਛਣ ਗਿੱਛਣ ਕੋਈ ਵੀ ਨਹੀਂ ਆਇਆ ਹੈਗਾ।
ਪ੍ਰਸ਼ਾਸਨ ਦਾ ਅਧਿਕਾਰੀ ਆਇਆ?
ਕੋਈ ਵੀ ਨਹੀਂ ਆਇਆ।
ਸਾਨੂੰ ਇਹੋ ਹੀ ਆ ਕਿ ਚਲੋ ਹੁਣ ਆਣ ਕੇ ਇਹਨਾਂ ਦੀ ਇੱਕ ਵਾਰੀ ਕੰਡੀਸ਼ਨ ਵੇਖੀ ਜਾਵੇ ਤੇ ਇਹਨਾਂ ਦੀ ਮਦਦ ਕੀਤੀ ਜਾਵੇ।
ਮੇਰਾ ਨਾਂ ਸ਼ਿੰਦੋ, ਸੋਹਲ ਪਿੰਡ, ਸੋਹਲ ਪਿੰਡ, ਗੁਰਦਾਸਪੁਰ ਜ਼ਿਲ੍ਹਾ।
ਕਿਸ ਤਰ੍ਹਾਂ ਮਤਲਬ ਕਿ ਛੱਤ ਡਿੱਗੀ?
ਨੌ ਤਾਂ ਮੈਂ ਉਹ ਨਾਲ ਹੀ ਉਰਲੇ ਬੰਨੇ ਆ ਤੇ ਛੱਤ ਹੀ ਡਿੱਗ ਪਈ ਇਹਦੇ ਵਿੱਚ, ਇਹ ਤੇ ਛੱਤ ਦੇ ਉੱਤੇ।
ਰਾਤ ਨੂੰ ਸੁੱਤੇ ਦੇ ਸੀ ਤੇ ਛੱਤ
3 ਵਜੇ, 3 ਵਜੇ।
ਤੇਰੇ ਛੱਤ ਡਿੱਗ ਪਈ। ਫਿਰ ਕਿਸ ਤਰ੍ਹਾਂ ਇਹਨਾਂ ਨੂੰ ਕੱਢਿਆ ਬਾਹਰ?
ਮੈਂ ਲੋਕਾਂ ਨੇ ਆ ਕੇ ਕੱਢਿਆ।
ਤੇ ਘਰ ਚ ਕਮਾਉਣ ਵਾਲਾ ਕਿਹੜਾ ਕੋਈ ਹੈਗਾ?
ਕੋਈ ਜੀ ਨਹੀਂ।
ਕੋਈ ਕਮਾਉਣ ਵਾਲਾ ਨਹੀਂ, ਸਿਰਫ ਤੁਸੀਂ ਦੋਨੋਂ ਜਾਣੇ ਰਹਿੰਦੇ ਘਰ 'ਚ?
ਆਹ।
ਤੇ ਇਕੱਲੇ ਸੁੱਤੇ ਪਏ ਸੀ ਅੰਦਰ?
ਕੱਲੇ ਸੁੱਤੇ, ਮੈਂ ਹੀ ਕੱਲੀ ਆਪਣੇ ਆਇਆ ਅੰਦਰ ਸੀ, ਪਰਲੇ ਅੰਦਰ।
ਠੀਕ ਹੈ, ਤੇ ਰਾਤ ਨੂੰ ਛੱਤ ਡਿੱਗ ਪਈ ਤੇ ਜਿਹੜੇ ਸੱਟਾਂ ਲੱਗੀਆਂ, ਉਹ ਸੱਟ ਤੇ ਡਿੱਗਣ ਕਰਕੇ?
ਡਿੱਗਣ ਕਰਕੇ ਲੱਗੇ। ਲੋਕਾਂ ਨੇ ਆ ਕੇ ਇੱਟਾਂ ਰੋੜੇ ਚੁੱਕੇ, ਬਾਲੇ ਚੁੱਕੇ, ਉਹਨਾਂ ਬਚਾਇਆ ਲੋਕਾਂ ਨੇ ਆਣ ਕੇ।
ਤੁਹਾਡੇ ਕੀ ਲੱਗਦੇ ਨੇ?
ਮੇਰੀ ਨੂੰਹ ਲੱਗਦੀ ਹੈ ਜੀ।
ਇਹਨਾਂ ਦੇ ਘਰ ਵਾਲਾ ਜਿਹੜਾ?
ਪੂਰਾ ਹੋ ਗਿਆ।
ਕੋਈ ਬੱਚਾ ਹੈਗਾ ਇਹਨਾਂ ਦਾ ਹੋਰ ਕੋਈ?
ਕੁੜੀ ਮੁੰਡਾ ਹੈਗਾ, ਮੁੰਡਾ ਮਰ ਗਿਆ 3 ਸਾਲ ਦਾ, ਕੁੜੀ ਹੈਗੀ ਆ, ਵੇਖ ਕੁੜੀ ਦੀ।
ਬੇਟੀ ਵਿਆਹੀ ਦੀ ਆ। ਫਿਰ ਘਰ 'ਚ ਤੁਸੀਂ ਦੋਵੇਂ ਰਹਿੰਦੇ ਹੋ, ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਆਹ 1500 ਮਿਲਦਾ ਵਾ, ਉਹਦੇ ਨਾਲ ਗੁਜ਼ਾਰਾ ਕਰਨਾ।
ਅੱਛਾ, ਜਿਹੜੀ ਪੈਨਸ਼ਨ ਮਿਲਦੀ ਤੁਸੀਂ ਉਹ ਤੋਂ ਗੁਜ਼ਾਰਾ ਕਰਦੇ ਪਏ ਹੋ। ਤੇ ਕੋਈ ਸਰਕਾਰ ਦਾ ਅਧਿਕਾਰੀ ਆਇਆ ਕੋਈ ਇੱਧਰ?
ਨਹੀਂ, ਕੋਈ ਨਹੀਂ ਆਇਆ।
ਹਾਂਜੀ ਮਾਤਾ, ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਸਾਡੇ ਕਮਰੇ ਪੈ ਜਾਣ ਤੇ ਵਸ ਗਏ, ਅਸੀਂ ਇੱਥੇ ਹੀ ਵਸ ਗਏ। ਮਦਦ ਕੀਤੀ ਜਾਵੇ ਸਾਡੀ ਗਰੀਬਾਂ ਦੀ। ਹਾਂ।